ਮੈਂ ਦੇਣਾ ਦਾ ਵਿਆਹ ਕਰਾਲਿਆ ਭੱਜ ਕੇ ਹਾਂ ਹਾਂਜੀ ਮੈਂ ਮੇਰੇ 2010 'ਚ ਮੇਰਾ ਵਿਆਹ ਹੋਇਆ ਬਿਨਾਂ ਤਲਾਕ ਤੋੜਨੇ ਵਿਆਹ ਕਰਾਲਿਆ ਕੋਡ ਮੈੜੇ ਚ ਹਾਂਜੀ ਮੈਨੂੰ ਚਾਹੀਦਾ ਇਨਸਾਫ ਮੇਰੀ ਸੁਣਾਈ ਕਿਤੇ ਨਹੀਂ ਹੁੰਦੀ ਗਈ 2010 'ਚ ਤੁਹਾਡਾ ਵਿਆਹ ਹੋਇਆ ਉਦੋਂ ਬੱਚੇ ਕਿੰਨੇ ਤੁਹਾਡੇ ਬੱਚੇ ਵੇਲੇ 5 ਜੇ ਹਾਂਜੀ ਤੇ ਮੈਂ ਨਹੀਂ ਜਾਣੀ ਆ ਵੀ ਮੇਰਾ ਘਰ ਵਾਲਾ ਵੀ ਸਜ਼ਾ ਹੋਵੇ ਉਸ ਜਨਾਨੀ ਨੂੰ ਵੀ ਸਜ਼ਾ ਹੋਵੇ ਕੀ ਕੀਤਾ ਤੁਹਾਡੇ ਘਰ ਵਾਲੇ ਨੇ ਕੀ ਗੱਲਬਾਤ ਕੀ ਹੋਈ ਉਸ ਜਨਾਨੀ ਨਾਲ ਵਿਆਹ ਕਿਉਂ ਕਰਾ ਜਨਾਨੀ ਕਿੱਥੇ ਰਹਿੰਦੀ ਸੀ ਜਨਾਨੀ ਸਾਹਮਣੇ ਸਾਡੇ ਰਹਿੰਦੀ ਜੇ ਹੂੰ ਤੇ ਉਹਦੇ ਨਾਲ ਪਹਿਲਾਂ ਇਦਾਂ ਉਹਦੇ ਹਸਬੰਦ ਵੀ ਡੈਥ ਹੋ ਗਿਆ ਤੇ ਉਹ ਮਤਲਬ ਇਦਾਂ ਹੀ ਉਹਨਾਂ ਰਿਲੇਸ਼ਨਸ਼ਿਪ ਜਿਹੜਾ ਲੱਗ ਪਿਆ ਇਹਨਾਂ ਨਾਲ ਤੇ ਪਹਿਲਾਂ ਸਾਡਾ ਝਗੜਾ ਇਦਾਂ ਹੀ ਫੈਸਲਾ ਹੋ ਗਿਆ ਉਹ ਦੇਖ ਕੇ ਹੂੰ ਥਾਣੇ 'ਚ ਪਹਿਲਾਂ ਉਹ ਕਹਿੰਦੀ ਵੀ ਮੈਂ ਨਹੀਂ ਦੁਬਾਰਾ ਤੋਂ ਨਹੀਂ ਇਸ ਬੰਦੇ ਨਾਲ ਰਲਤ ਹੋਈ ਹੂੰ ਸਮੰਦਰ ਤੇ ਬਾਤੋ ਫੇਰਾ 2 ਮਹੀਨੇ 1 ਮਹੀਨੇ 2 ਮਹੀਨੇ ਬਾਅਦ ਉਹਨੇ ਫੇਰ ਐਦਾ ਭੱਜ ਕੇ ਉਹਦੇ ਨਾਲ ਵਿਆਹ ਕਰਾ ਲਿਆ ਕੋਟ ਮੈਰਿਜ ਕਰਾਈ ਹੂੰ ਤੇ ਮੈਨੂੰ ਅਨਸਾਫ ਚ ਆਇਦਾ ਵਾ ਮੇਰੀ ਸੁਣਾਈ ਕਿਤੇ ਨਹੀਂ ਹੁੰਦੀ ਬਈ ਦਾ ਬਹੁਤ ੱੱਕੇ ਖਾਂਦੀ ਗਈ ਹੈ ਹਾਂ ਕੀ ਲੱਗਦਾ ਹੈ ਕਿ ਇੱਕ ਵਿਆਹ ਹੁਣ ਤੋਂ ਬਾਅਦ ਤਲਾਕ ਨਹੀਂ ਹੋਇਆ ਤੇ ਉਹਦੇ ਵੱਲੋਂ ਜਿਹੜਾ ਵਿਆਹ ਤਾਂ ਮੇਰਾ ਤਲਾਕ ਨੀਜੇ ਹੋਇਆ ਹੂੰ ਤੇ ਉਹ ਕਹਿੰਦੇ ਨੇ ਵੀ ਮੈਂ ਤੈਨੂੰ ਵੀੜਾ ਕਾਗਾ ਉਹਨੂੰ ਵੀ ਰੱਖਾਂਗਾ ਤੇ ਉਹਦਾ ਪਰਿਵਾਰ ਵੀ ਪਾਲਾਂਗਾ ਤੇ ਮੈਂ ਆਪਣਾ ਵੀ ਪਾਲਾਂਗਾ ਤੁਸੀਂ ਕੀ ਜਾਣਦੇ ਹੋ ਮੈਂ ਹਾਂ ਸਾ ਮੈਂ ਉਹ ਦਿਨਾਂ ਨਹੀਂ ਰਹਿਣਾ ਸਾ ਮੈਂ ਉਹਨੂੰ ਆਪਣੇ ਘਰ ਨਹੀਂ ਬਣਨ ਦੇਣਾ ਮੇਰੇ ਵੀ ਪੰਜ ਬੱਚੇ ਵੜੀਆਂ ਤਿੰਨ ਬੇਟੀਆਂ ਦੋ ਬੇਟੇ ਹਾਂ ਕੀ ਲੱਗਦਾ ਹੈ ਕਿ ਬਿਨਾ ਤਲਾਕ ਤੋਂ ਵਿਆਹ ਕਰਾਉਣਾ ਜਿੰਨੂੰ ਕਾਨੂੰਨੀ ਜੁਰਮ ਹੈ ਕੀ ਕਾਰਵਾਈ ਦੀ ਮੰਗ ਕਰਦੇ ਹੋ ਨਾ ਮੈਂ ਕਾਨੂੰਨੀ ਜੁਰਮ ਮੈਂ ਉਹ ਕਹਿੰਦੇ ਆ ਕੋ ਥਾਣੇ 'ਚ ਜਾਨੀ ਉਹ ਕਹਿੰਦੇ ਆ ਕਿ ਇਹ ਪੋਰਟ ਨੇ ਬਾਰਡਰ ਕੱਢਿਆ ਵੀ ਬੰਦਾ ਵਿਆਹ ਕਰਾ ਸਕਦਾ ਦੂਜਾ ਬਿਨਾ ਤਲਾਕ ਤੋਂ ਤੁਹਾਨੂੰ ਕਿੰਨੀ ਗੱਲ ਗਈ ਹੈ ਹਾਂਜੀ ਕਿੰਨੇ ਕਹੀ ਸੀ ਇਹ ਗੱਲ 48 ਤੁਸੀਂ ਦਰਖਾਸਤ ਦੇ ਕੇ ਆਏ ਹੋ ਹਾਂਜੀ ਦਰਖਾਸਤ ਵੀ ਦੇ ਕੇ ਆਏ ਹੋ ਕਹਿੰਦੇ ਕੋਈ ਫਾਇਦਾ ਨਹੀਂ ਆ ਤੁਸੀਂ ਆਪਣੇ ਬੱਚੇ ਪਾਲੋ ਉਹਨੂੰ ਗ੍ਰੈਂਡ ਜਿੱਥੇ ਐ ਮੈਂ ਕਹਿਨੀ ਨਹੀਂ ਮੈਂ ਉਹਨਾਂ ਨੂੰ ਸਜਾਵਾੜਾ ਚਾਹਦੀ ਹਾਂ ਕਿਉਂ ਮੈਂ ਬਾੜ-ਬਾਰ ਮੇਰੇ ਵੀ ਬੱਚੇ ਮੈਂ ਕਿਤਰਾ ਪਾਲ ਲੇ ਜੀ ਹਾਂ ਮੇਰੇ ਕੁਮਾਰ ਵਾਲੇ ਤੋਂ ਹੋਈ ਸੀ ਤੇ ਉਹ ਉਹ ਜਨਾਨੀ ਨਾਲ ਉਹਨੇ ਇਦਾਂ ਉਹ ਅੱਜ ਤੋਂ ਕਿੰਨੇ ਦਿਨ ਹੋ ਗਏ ਮਤਲਬ ਉਹਨੂੰ ਲੈ ਕੇ ਫੜਾਣ ਦੇ ਔਰ ਸਰ ਵੀ ਨੂੰ ਫੋਨ ਵੀ ਆਂਦੇ ਪਏ ਲੈ ਹਾਂ ਇਹ ਮੈਨੂੰ ਘਰ ਆ ਲਈ ਗਰੰਦੇ ਮੈਂ ਤੇਰੇ ਪੈਰਾਂ ਤੇ ਵੀ ਡਿੱਗ ਜਾਵਾਂਗਾ ਤੇ ਮੈਂ ਕਿਹਾ ਸਰ ਮੈਂ ਨਹੀਂ ਦੇ ਉਹਨੂੰ ਆਪਣੇ ਘਰ ਮੇਰਾ ਮਕਾਨ ਵੀ ਉਹਨੇ ਲੈਣੇ ਪਵਾਤਾ ਜੀ 4 ਲੱਖ ਰੁਪਏ ਦੇ ਕਹਿੰਦੇ ਮੈਂ ਸੁੱਧੜ ਜਾਵਾਂਗਾ ਤੇ ਮੈਨੂੰ ਮੇਰਾ ਮਕਾਨ ਵੀ ਸੜਾ ਕੇ ਦੇਵੇ ਤੇ ਮੈਨੂੰ ਜਿੱਦਾ ਮਰਜ਼ੀ ਨੂੰ ਇਨਸਾਫ ਦਿਵਾਓ ਮੈਨੂੰ ਠੀਕ ਹੈ ਹਾਂ ਜੀ ਕੀ ਨਾ ਮਾਤਾ ਕੀ ਗਲਬਾਤ ਕੀ ਹੋਈ ਤੁਹਾਡੇ ਬੇਟੇ ਜਿਹੜੀ ਸਾਡੇ ਗਲਬਾਤ ਦੇ ਉਹਦੇ ਬੁੱਢੀ ਨਾਲ ਹੋ ਨਹੀਂ ਹੈ ਹਾਂ ਮੈਂ ਨਹੀਂ ਨਖਰਾ ਦੌੜੀ ਦਮੁਖਾ ਹੂੰ ਬਿਦੂ ਉਹ ਨਾ ਬਾਤ ਹੂੰ ਮੇਰੀ ਗੋਇਆ ਹੋ ਗਏ ਹੂੰ ਮੇਰੀ ਨਿਵਾਇਆ ਹੂੰ ਮੇਰਾ ਫਾਇਦਾ ਨਹੀਂ ਆਇਆ ਕੋਈ ਹੂੰ ਪਾੜਾ ਲੱਗ ਰਿਹਾ ਦਮੁਖਾ ਹੂੰ ਤੇ ਇਹ ਕਸ਼ਰ ਆਇਆ ਨਾ ਹੂੰ ਕੀ ਕਾਰਵਾਈ ਦੀ ਮੰਗ ਕਰਦੇ ਹੋ ਜਿਹੜਾ ਕਿ ਉਹ ਹਾਂਜੀ ਪਰ ਘਰ ਨਹੀਂ ਬਣਦਾ ਨਹੀਂ ਬੇਬੇ ਹਾਂ ਉਹ ਨਹੀਂ ਘਰ ਬਾਈ ਨਹੀਂ ਘਰ ਨਹੀਂ ਉਹ ਆਈ ਬਾਈ ਮੈਂ ਨਾ ਜਾਣਦੀ ਹਾਂ ਨਾਂ ਵਾਲਾ ਪਟਾਣਾ ਅੱਛਾ ਹੰਨੇ ਵਾਲਾ ਇਹ ਕਹੇ ਰਾਣੀ ਹਾਂ ਤੇ ਤੁਹਾਡੇ ਪੰਜ ਪੋਤਰੇ ਪੋਤਰੀਆਂ ਨੇ ਤੈਨੂੰ ਬੋਲ ਦੋ ਬੋਲ ਨੇ ਤੈਨੂੰ ਬੋਲ ਨੇ ਹਾਂਜੀ ਕਿਦੋਂ ਗਵਾਣੇ ਕੀ ਲੱਗਦਾ ਜਿਹੜਾ ਘਰ ਵੀ ਗਹਨੇ ਪਾਸਟ ਜਾਵੇ ਤੇ ਫਟੇ ਮੁਕਾ ਨਾ ਮੈਂ ਇਹ ਮੋਰ ਫੋਨ ਕਰ ਰਹੀ ਹਾਂ ਹਾਂ ਕਿ ਲੈਣਾ ਕੀ ਮੰਗ ਕੀ ਕਰਦੇ ਹਾਂ ਮੰਗੇ ਉਹ ਕਰਦੇ ਉਹਨਾਂ ਨੂੰ ਜਨਾਨੀ ਬੋਲੀਆਂ ਤਾਂ ਤਾਂ ਗਏ ਆ ਠੀਕ ਹੈ ਪੰਜੇ ਦਾ ਮਾਮਲਾ ਆਇਆ ਸੀ 21 ਨੰਬਰ ਕਲਿਦਾ ਪਤਨ ਸਿੰਘ ਕਲੋਨੀ ਦੇ ਜਿਹਦੇ ਵਿੱਚ ਇੱਕ ਵਿਅਕਤੀ ਜਿਹੜੇ ਕਿ ਸਾਹਮਣੇ ਆਪਣੀ ਇੱਕ ਔਰਤ ਨਾਲ ਵਿਆਹ ਕਰਵਾ ਲਿਆ ਤੇ ਉਹਦੇ ਵੀ ਬੱਚੇ ਨੇ ਤੇ ਉਹਦੀ ਔਰਤ ਨੂੰ ਉਹ ਇਜਾਮ ਲਗਾਏਗੇ ਕਿ ਮੇਰੇ ਘਰ ਮੇਰੇ ਨਾਲ ਤਲਾਕ ਲੈ ਲੈ ਬਿਨਾ ਹੀ ਵਿਆਹ ਕਰਵਾ ਲਿਆ ਹਾਂਜੀ ਭੈਣ ਜੀ ਸਬਜੀਤ ਕੋਲ ਹੈਗੇ ਨੇ ਜਿਨ੍ਹਾਂ ਨੇ ਕੰਪਲੇਨ ਕੀਤੀ ਸੀ ਅ ਬਟ ਅਸੀਂ ਉਹਨੂੰ ਫੋਨ ਕਰਕੇ ਬੁਲਾਇਆ ਸੀ ਬੰਦੇ ਨੂੰ ਉਹ ਕਹਿੰਦਾ ਕਿ ਮੈਂ ਮੈਰਿਜ ਕਰਾ ਲਈ ਹੈ ਮੇਰੇ ਨਾਲ ਔਰ ਮੈਂ ਮੈਰਿਜ ਕਰਕੇ ਰਹਿ ਰਹਿਆ ਇਸ ਬੇਸ ਤੇ ਜਿਹੜੀ ਇਹ ਪੁਲਿਸ ਦੀ ਦਖਲਅੰਦਾਜ਼ੀ ਜਿਹੜੀ ਉਹ ਖਤਮ ਹੋ ਜਾਂਦੀ ਹੈ ਅਸੀਂ ਭੈਣ ਜੀ ਨੂੰ ਅਦਾਇਤ ਕਰਤੀ ਇੱਕ ਜਿਹੜੀ ਆਪਣੀ ਕੋਰਟ ਵਿੱਚ ਸਾਰਾ ਕਾਨੂੰਨ ਉਹਦੀ ਕੋਰਟ ਵਿੱਚ ਕੰਪਲੇਨਟ ਕਰ ਦੇਣੀ ਕਿ ਜਿਹੜਾ ਇਹਨਾਂ ਨੇ ਬਿਨਾ ਡਿਵੋਰਸ ਤੋਂ ਜਿਹੜਾ ਦੂਜੀ ਸ਼ਾਦੀ ਕਰਵਾਈ ਉਸ ਦਾ ਕਹਿਣਾ ਕਿ ਪਹਿਲਾਂ